ਚੱਲ ਵੀ ਚੱਲ ਮੁੰਡਿਆ, ਚੱਲ ਵੀ ਖਿੱਚ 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 ਗੱਡੀ, ਖਿੱਚ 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 ਗੱਡੀ, ਖਿੱਚ ਲੈ ਖਿੱਚ ਲੈ।
ਉਹ ਖੋਲਦੇ ਨੇ।
ਫੜ ਲਈਏ ਜਾ ਕੇ ਛੇਤੀ, ਫੜ, ਚੱਲ ਭਜਾ।
ਕੀ ਤੁਸੀਂ ਬਾਲਣ ਜਿਹਾ ਲੈ ਆਏ ਆ ਗਾਂ ਤੇ ਲਮਕ ਕੇ ਤੁਸੀਂ ਬੰਦ ਹੀ ਹੋ ਗਈ ਆ, ਗਾਂਹ ਆ ਜਾ ਗਾਂਹ ਤੁਰੋ ਗਾਂਹ।
ਚੱਲ ਚੱਲ, ਚਲੋ ਸਾਹਿਬ ਚਲੋ। ਚੱਲ ਵੀ ਚੱਲ ਮੁੰਡਿਆ, ਚੱਲ ਬਾਬਾ ਚੱਲ, ਫੜੀ ਬਾਬਾ ਫੜੀ।
ਅੰਦਰ ਹੀ ਹੋ ਕਿਤੇ ਅੰਦਰ।
ਚੱਲ ਆ ਇਧਰ ਆ।
ਤੈਨੂੰ ਅਕਲ ਨਹੀਂ ਹੈਗੀ, ਤੂੰ ਕੀ ਕਰਨ ਡਿਆ ਵਾ?
ਅਕਲ ਮੈਨੂੰ ਹੈਗੀ ਤੇ ਚੁੱਪ।
ਆ
ਮੈਂ ਤੇਰਾ ਬਾਪੂ ਬਾਹਰ ਪੁਲਿਸ ਲੈ ਕੇ ਆਉਣ ਡਿਆ।
ਤੂੰ ਕੀ ਕਰਦਾ ਆ?
ਤੇਰੀ ਮੈਂ ਬਕਵਾਸ ਸੁਣ ਨਹੀਂ ਰਿਹਾ, ਤੈਨੂੰ ਮੈਂ ਸਮਝਾਉਣ ਡਿਆ ਤੂੰ ਕੀ ਕਰਨਾ ਵਾ।
ਤੇ ਕਰਨਾ ਕੀ ਆ, ਮੈਨੂੰ ਤੇ ਆਪ ਨਹੀਂ ਪਤਾ ਲੱਗਦਾ।
ਬਾਪੂ ਆਪਣੇ ਨੂੰ ਕਹਿਣਾ ਵਾ ਕਿ ਜਿੱਦਾਂ ਆਇਆ ਨਾ ਉਦਾਂ ਹੀ ਮੁੜ ਜਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਡੈਡੀ ਆਏ ਆ।
ਬੁੱਢਾ ਆਇਆ ਤੇਰਾ ਡੈਡੀ ਆ ਇੱਥੇ, ਉਹ ਆ ਟੇਕੇ ਨੇ ਕਿੰਨਾ ਘਰ ਬਹਿੰਦਾ ਤੇ ਮੈਂ ਪੱਕਾ ਬਹਾਣਾ ਉਹਨੂੰ ਮੈਂ। ਉਹ ਵੇਖ ਲੈ ਮੇਰਾ
ਇੱਕ ਪਿਓ ਹੀ ਹੁੰਦਾ ਵਾ ਜਿਹਨੂੰ ਆਪਣੇ ਬੱਚਿਆਂ ਦੀ ਇੰਨੀ ਫਿਕਰ ਹੁੰਦੀ ਆ, ਤੇ ਇੱਕ ਤੂੰ,
ਨਹੀਂ ਕੀ ਹੈ ਮੈਨੂੰ।
ਜਿੱਦਾਂ ਦਾ ਤੂੰ ਜ਼ੁਲਮ ਕਰਨ ਡਿਆ ਵਾ, ਏਦਾਂ ਕੋਈ ਕਰਦਾ ਆ?
ਮੈਂ ਤੇਰੀ ਬਕਵਾਸ ਨਹੀਂ ਸੁਣ ਰਿਹਾ, ਮੈਂ ਸਮਝਾਉਣ ਡਿਆ ਵਾ ਕਿੱਦਾਂ ਕਰਨਾ ਵਾ ਹੁਣ, ਸਮਝੀ ਗੱਲ? ਮੈਂ ਤੇਰੇ
ਖੋਲ ਕੰਧ ਟੱਪੋ, ਕੰਧ ਟੱਪ, ਕੰਧ ਟੱਪ।
ਉਹ ਕੰਧ ਟੱਪ ਲੋ, ਕੰਧ ਟੱਪ ਲੋ, ਕੀ ਹੋਣ ਲੱਗਾ ਨੂੰ? ਕੰਧ ਟੱਪੋ, ਫੜ ਫੜ।
ਆ ਬੂਹਾ ਖੋਲ ਲਾ, ਬੂਹਾ ਖੋਲ, ਬੂਹਾ ਖੋਲ, ਆ ਖੋਲ। ਹੁਣ ਸੁੱਕਾ ਨਹੀਂ
ਜੇ ਤੇਰੇ ਪਿਓ ਨੇ ਬੂਹਾ ਖੜਕਾਇਆ ਨਾ, ਜੱਗਾ ਵਧਿਆ ਤੇ ਤੈਨੂੰ ਮੈਂ ਹੁਣੇ ਮਾਰ ਦੇਣਾ ਵਾ।
ਮਾਰਦੇ ਮਾਰਦੇ ਤੂੰ ਤੇ ਅੱਗੇ ਹੀ ਕਤਲ ਕਰਨ ਡਿਆ ਵਾ, ਤੇ ਇਸ ਵਾਰ ਕਤਲ ਇੱਕ ਨਹੀਂ ਹੋਣਾ, ਕਤਲ ਦੋ ਜਾਨਾਂ ਦਾ ਹੋਣਾ ਆ।
ਕੀ ਤੂੰ ਬਕਵਾਸ ਕਰੀ ਜਾਣ ਡਈ ਆ? ਭਾਵੇਂ ਮੈਂ ਆਪਣੀ ਜਾਨ ਬਚਾਉਣ ਵਾਸਤੇ ਇੱਕ ਕਤਲ ਕਰਾਂ, ਭਾਵੇਂ ਦੋ ਕਰਾਂ, ਭਾਵੇਂ 10 ਕਰਾਂ, ਮੈਂ ਆਪਣੇ ਆਪ ਨੂੰ ਕੱਖ ਨਹੀਂ ਹੋਣ ਦੇਣਾ ਤੇ ਮੈਂ ਕਤਲ ਦੇ ਕਤਲ ਕਰੀ ਜਾਣੇ ਆ।
ਅੱਗੇ ਵੀ ਤੇ ਕਰਨ ਹੀ ਡਿਆ ਵਾ। ਕਿੰਨੀਆਂ ਤੂੰ ਮੇਰੀਆਂ ਆਸਾਂ ਉਮੀਦਾਂ ਦੇ ਕਤਲ ਕਰ ਛੱਡੇ, ਕਿੰਨੀਆਂ ਤੂੰ ਮੇਰੀਆਂ ਰੀਝਾਂ ਮਾਰ ਛੱਡੀਆਂ। ਮੇਰੇ ਪਿਓ ਦਾ ਤੂੰ ਸੁੱਖ ਚੈਨ ਖੋਹ ਲਿਆ, ਉਹ ਵੀ ਸਾਰੇ ਕਤਲ ਹੀ ਆ। ਤੇ ਇੱਕ ਪਿਓ ਜਿਹੜਾ ਵਾ ਨਾ, ਉਹ ਤੇ ਆਪਣੀ ਧੀ ਦੇ ਸੁੱਖ ਲਈ ਕੁਛ ਵੀ ਕਰਦਾ ਵਾ।
ਜਦੋਂ
ਓਏ ਖੋਲ ਬੂਹਾ ਖੋਲ।
ਓਏ ਨਹੀਂ ਖੋਲੋ, ਉੱਪਰ ਜਾਂਦੇ ਆ ਪੌੜੀ ਵੇਖ ਲੋ।
ਪਿੱਛੋਂ ਦੀ ਭੱਜ ਨਾ ਜਾਵੇ, ਪਿੱਛੋਂ ਦੀ ਨਾ ਭੱਜੇ,
ਉਹ ਵੇ ਵੇ ਵੇ, ਉਹ ਪੈਸੇ ਬਣੇ ਵੀ
ਪੌੜੀ ਹੈਗੀ ਹੈ, ਖੋਲ, ਧੱਕਾ ਮਾਰ, ਤੋੜ ਦੇ, ਤੋੜ ਦੇ, ਤੋੜ ਦੇ,
ਖੋਲਣਾ ਨਹੀਂ ਇਹਨੇ, ਬੜਾ ਸ਼ਾਤਰ ਬੰਦਾ ਹੀ।
ਤੋੜ ਦੇ।
ਉਹ ਕਿਤੇ ਨਿਕਲ ਨਾ ਜਾਵੇ ਕਿਤੇ ਉੱਤੋਂ ਦੀ।
ਇਹ ਛੱਡਣਾ ਨਹੀਂ ਹੈਗਾ ਤੈਨੂੰ।
ਪਿੱਛੋਂ ਦੀ ਨਾ ਭੱਜੇ।
ਨਹੀਂ ਬਾਬਾ, ਨਹੀਂ ਕੋਈ ਪੌੜੀ ਹੈਗੀ ਬਾਹਰ, ਨਹੀਂ ਪੌੜੀ, ਪੌੜੀ ਅੰਦਰ ਹੀ ਆ।
ਉਹ ਬੂਹਾ ਭੰਨ ਤੂੰ ਯਾਰ, ਬੂਹਾ ਭੰਨ।
ਐ ਬੰਨੇ ਤਾਰਾਂ ਮੈਂ ਐ ਬੰਨੇ ਨਹੀਂ ਜਾਂਦਾ ਕਦੇ, ਐ ਬੰਨੇ ਨਹੀਂ ਜਾਣਾ।
ਦਰਵਾਜ਼ਾ ਬੰਦ ਆ, ਦਰਵਾਜ਼ਾ ਬੰਦ ਕਰ ਦੇ।
ਉਹ ਵੱਡਿਆ ਬਦਮਾਸ਼ ਛੱਡ ਕੇ ਬਾਹਰ। ਮਨਪ੍ਰੀਤ,
ਹੁਣ ਨਹੀਂ ਭੱਜਿਆ ਜਾਣਾ।
ਮਨਪ੍ਰੀਤ,
ਉਹ ਆਪਣੇ ਬੁੜੇ ਨੂੰ ਕਹਿ ਦਰਵਾਜ਼ੇ ਤੋੜਨੇ ਆ। ਉਹ ਬੁੜਿਆ, ਆਪਣੀ ਉਹਨੂੰ ਆਵਾਜ਼ ਦੇ।
ਖੋਲ ਦੇ, ਪੁਲਿਸ ਕੋ ਨਹੀਂ ਬਚਿਆ ਜਾਣਾ।
ਮੈਂ ਬਾਜੂਗਾ ਨਾ, ਆਹ ਕਾਹਦੇ ਵਾਸਤੇ ਆ? ਚੱਲਣਾ ਤਾਂ ਮੇਰੇ ਕੋਲ ਔਖਾ ਹੀ ਆ। ਉਂਗਲਾਂ ਮੇਰੀਆਂ ਸਾੜੀਆਂ ਨਾ ਮੇਰੇ ਬੁੱਢੇ ਨੇ, ਉਹਦੇ ਕੋਲ ਮੈਂ ਬਦਲਾ ਲੈਣਾ ਵਾ। ਆਪਣੇ ਬੁੱਢੇ ਨੂੰ ਕਹਿ ਦਰਵਾਜ਼ਾ ਤੋੜਨਾ।
ਗ੍ਰਿਫਤਾਰੀ ਦੇ ਦੇਗਾ ਹੁਣ, ਤੇਰੇ ਕੋਲ ਨਹੀਂ ਕੋਈ ਵੀ ਹੱਲ ਹੈਗਾ, ਗ੍ਰਿਫਤਾਰੀ ਦੇ ਦੇ।
ਆਹ ਜਿਹੜਾ ਉਹਨਾਂ ਦਾ ਪਿਓ ਵਾ, ਇਹਨੇ ਬਚਾਉਣਾ ਮੈਨੂੰ ਤੇ ਤੂੰ ਬਚਾਉਣਾ ਵਾ। ਉਹਨੂੰ ਕਹਿ ਤੂੰ ਮਰਨਾ ਮੇਰੇ ਕੋਲ। ਉਹਨੂੰ ਆਵਾਜ਼ ਮਾਰ, ਲੋਕ ਨਹੀਂ ਖੋਲਣਾ, ਉਧਰ ਗੱਲ ਕਰ ਪਹਿਲਾਂ ਬਾਜੀ ਨਹੀਂ। ਉਹ ਬੁੜਿਆ,
ਡੈਡੀ।
ਮਨਪ੍ਰੀਤ, ਮਨਪ੍ਰੀਤ
ਆ ਦੇਖਦਾ ਹੀ ਆ।
ਇਹਦੇ ਹੱਥ 'ਚ, ਇਹਦੇ ਹੱਥ 'ਚ ਹਥਿਆਰ ਹੀ ਕੋਈ ਓਏ, ਇਹਦੇ ਹਥਿਆਰ ਹੀ ਆ।
ਹੈ ਕਿੱਥੇ?
ਡੈਡੀ ਗਾਨੀ ਆ, ਪਰੇ ਹੋ ਜਾ।
ਓਏ ਪਤਾ ਤੁਸੀਂ ਕੱਢੋ ਗੰਨ ਕਿੱਥੇ? ਪਿਸਤੌਲ ਕੱਢੋ ਤੁਸੀਂ, ਕਿੱਥੇ ਤੁਹਾਡੇ ਪਿਸਤੌਲ?
ਗੱਡੀ 'ਚ ਤੇ ਹੱਥ ਗੱਡੀ 'ਚ।
ਉਹ ਹਥਿਆਰ ਆਪਣਾ ਤੇ ਗੱਡੀ 'ਚ ਪਿਆ ਹੋਇਆ ਵਾ।
ਉਹ ਤੁਸੀਂ ਆਏ ਕੀ ਲੈਣ ਯਾਰ ਤੁਸੀਂ? ਚੰਗੀ ਗੱਲ ਓਏ, ਇੱਕ ਜਣਾ ਜਾਓ।
ਚੱਲ ਖੋਲ ਲੋਕ, ਹੁਣ ਤੇਰਾ ਬਾਪੂ ਕੱਲਾ ਵਾ। ਗਏ ਪੁਲਿਸ ਵਾਲੇ, ਵੱਡੇ ਪੁਲਿਸ ਵਾਲੇ ਹਥਿਆਰ ਗੱਡੀ 'ਚ ਰੱਖੇ ਨਾ,
ਮਾਰੀ ਨਾ ਪਲੀਜ਼, ਮੇਰੇ ਡੈਡੀ ਨੂੰ ਮਾਰੀ ਨਾ।
ਤੇ ਉਹਨੂੰ ਕਹਿ ਦੇਣਾ ਕਿ ਹੁਸ਼ਿਆਰੀ ਨਾ ਕੋਈ ਮਾਰੇ।
ਡੈਡੀ ਪਰੇ ਰਵੀਂ, ਇਹਦੇ ਕੋਲ ਗਾਨੀ ਆ।
ਮਨਪ੍ਰੀਤ, ਮਨਪ੍ਰੀਤ, ਮਨਪ੍ਰੀਤ,
ਡੈਡੀ ਪਰੇ ਰਵੀਂ ਗਾ।
ਓਏ,
ਓਏ ਓਏ, ਓ ਕੁੜੀ ਨੂੰ ਮਾਰੀ ਨਾ, ਕੁੜੀ ਨੂੰ ਮਾਰੀ ਨਾ।
ਡੈਡੀ ਮੈਨੂੰ ਨਹੀਂ ਮਾਰ।
ਮੈਂ ਕੁੜੀ ਮਾਰ ਦੇਣੀ, ਭੱਜ ਜਾ ਪਰੇ, ਭੱਜ ਜਾ ਪਰੇ, ਭੱਜ ਜਾ ਪਰੇ, ਤੇ ਪਰੇ ਭੱਜ ਜਾ, ਪਰੇ ਭੱਜ ਜਾ ਬੁੜਿਆ,
ਓਏ ਓ ਮਨਪ੍ਰੀਤ ਆ ਜਾ ਤੂੰ ਆ। ਆ ਕੁੜੀ ਦੇ ਗੋਲੀ ਨਾ ਮਾਰਦੀ ਕੁੜੀ। ਓਏ
ਬਾਬਾ ਓਏ,
ਛੱਡ ਦੋ, ਛੱਡ ਦੋ। ਓਏ, ਇਹ ਕੰਮ ਨਾ ਕਰੀ।
ਆ ਲਿਆ ਕੇ।
ਮੈਂ ਕੁੜੀ ਮਾਰ ਦੇਣੀ ਓ।
ਓਏ
ਕੁੜੀ ਨੂੰ ਕੁਝ ਨਾ ਕਹੀ ਓਏ, ਚੁੱਪ ਬਾਹਰ ਆ ਜਾ।
ਤੇ ਪਰੇ ਆ ਫਿਰ, ਪਰੇ ਆ,
ਕੁੜੀ ਨੂੰ ਅੰਦਰ ਛੱਡ ਕੇ ਆ, ਬਾਹਰ ਆ ਜਾ।
ਓਏ
ਅਸੀਂ ਤੈਨੂੰ ਕੁਝ ਨਹੀਂ ਕਹਿੰਦੇ ਹੈਗੇ,
ਐਵੇਂ ਆ ਜਾ, ਮੈਂ ਸਦਾਈ ਆ।
ਕਿੱਥੇ ਭੱਜੂਗਾ?
ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਬਾਹਰ ਆ ਜਾ।
ਤੁਸੀਂ ਮੈਨੂੰ ਕੀ ਕਹਿਣਾ ਵਾ?
ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਬਾਹਰ ਆ ਜਾ।
ਤੁਸੀਂ ਮੈਂ ਕਿਹਾ ਭੱਜ ਜਾ, ਚੁੱਪ।
ਉਹ ਦਬਕੇ ਘੱਟ ਮਾਰੋ, ਬਾਹਰ ਆ।
ਓਏ ਕੁੜੀ ਦਾ ਗੋਲੀ ਨਾ ਮਾਰਦੀ, ਗੋਲੀ ਨਾ ਮਾਰਦੀ, ਮੇਰੀ ਕੁੜੀ ਤੇ ਗੋਲੀ ਨਾ
ਮੈਂ ਮਾਰ
ਉਹ ਨਹੀਂ ਬਾਬਾ, ਕੁਝ ਨਹੀਂ ਕਹਿੰਦਾ ਇਹ,
ਮਾਰਦੀ।
ਤੁਹਾਨੂੰ
ਕੁਝ ਨਹੀਂ ਕਹਿੰਦਾ ਇਹ, ਕੁਝ ਨਹੀਂ ਕਹਿੰਦਾ ਇਹ, ਐਡੇ ਨਹੀਂ ਦਲੇਰ ਇਹ।
ਗੋਲੀ ਮਾਰ ਦੇਣੀ ਇਹਨੇ, ਗੋਲੀ ਮਾਰ ਦੇਣੀ,
ਨਹੀਂ
ਕੁਝ ਨਹੀਂ ਹੁੰਦਾ, ਕੁਝ ਨਹੀਂ
ਗੋਲੀ ਮਾਰ ਦੇਣੀ,
ਮਾਰਨੀ ਉਹਨੇ, ਕੁਝ ਨਹੀਂ ਕਰਨਾ।
ਹੁੰਦਾ, ਕੁਝ ਨਹੀਂ ਹੁੰਦਾ।
ਗੋਲੀ ਮਾਰ ਦੇਣੀ ਇਹ ਕਿੱਥੇ?
ਮੈਂ ਕਿਹਾ ਥਾ ਬਹਿ ਜਾ,
ਬਾਬਾ ਇਹ
ਮੇਰੇ ਕੋ ਬਚ ਕੇ ਭੱਜਿਆ ਨਹੀਂ ਜਾਣਾ।
ਗੋਲੀ ਮਾਰ ਦੇਣੀ।
ਬਹੁਤਾ ਬੈੜਾ ਲੱਗਦਾ ਮੈਨੂੰ ਤਾਂ ਇਹ।
ਓਏ ਅਸੀਂ ਪਿੱਛੇ ਹੋ ਜਾਂਦੇ ਆ, ਗੋਲੀ ਨਾ ਮਾਰਦੀ ਕਿਤੇ।
ਤੁਹਾਨੂੰ ਆਖਿਆ ਪਛਾਣ ਹੋ ਜਾਓ,
ਬਾਬਾ, ਬਾਬਾ, ਕੁੜੀ
ਮੈਂ ਤੁਹਾਡੇ ਤੇ ਮਾਰੂੰਗਾ ਨਾ।
ਅਸੀਂ ਚੱਲ ਜਾਂਦੇ ਪਿੱਛੇ, ਅਸੀਂ ਚੱਲ
ਬਾਬਾ ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ,
ਛੱਡ ਦੋ, ਛੱਡ।
ਜਾਂਦੇ ਪਿੱਛੇ।
ਪਿੱਛੇ ਰਹਿ। ਕੁੜੀ ਬਚਾ, ਕੁੜੀ
ਕੋਈ ਨਹੀਂ, ਕੋਈ ਨਹੀਂ,
ਅਸੀਂ ਚੱਲ
ਬਚਾ, ਇਹਨੂੰ ਬੋਝ
ਇਹਨੂੰ ਕਰ ਲਾਂਗੇ ਕਾਬੂ
ਇਹ ਕੁੜੀ,
ਲਾਂਗਾ, ਇਹਨੂੰ ਬੋਝ ਲਾਂਗਾ ਆਪਾਂ,
ਇਹਨੂੰ।
ਇਹਨੇ ਕੁੜੀ ਮਾਰ ਦੇਣੀ,
ਇਹਨੂੰ ਛੱਡ
ਇਹਨੂੰ ਬੋਝ ਲਾਂਗਾ ਆਪਾਂ।
ਕੁੜੀ,
ਦੋ, ਇਹਨੂੰ ਕਾਬੂ ਕਰ ਲਾਂਗੇ।
ਇੱਥੇ ਬਹਿ ਜਾ, ਬਹਿ ਜਾ, ਬਹਿ
ਉਹ ਕੁੜੀ ਨਾ ਮਾਰਦੀ।
ਕੁੜੀ ਨੂੰ ਕੁਝ ਨਾ ਕਹੀ ਓਏ, ਕੁੜੀ ਨੂੰ ਕੁਝ ਨਾ ਕਹੀ।
ਜਾ, ਇੱਥੇ ਬਹੋ, ਬਹੋ, ਬਹੋ ਇੱਥੇ, ਥੱਲੇ ਬਹੋ, ਥੱਲੇ, ਥੱਲੇ ਬਹੋ, ਥੱਲੇ ਬਹੋ।
ਬਾਬਾ ਬਹਿ ਜਾ, ਬਹਿ ਜਾ।
ਜੇ ਮੇਰੇ ਮਗਰ ਆ ਗਏ ਨਾ ਤੇ ਮੈਂ ਗੋਲੀ ਮਾਰ ਦੇਣੀ ਆ।
ਮੈਂ ਕਿਹਾ ਗੋਲੀ ਨਾ ਮਾਰਦੀ, ਗੋਲੀ ਨਾ ਮਾਰਦੀ,
ਉਹ ਨਹੀਂ ਮਾਰਦਾ, ਨਹੀਂ ਮਾਰਦਾ।
ਕਿੰਨੇ ਕੁ ਗੋਲੀ ਮਾਰੂਗਾ?
ਗੋਲੀ ਨਾ ਮਾਰ।
ਤੁਹਾਨੂੰ ਕਿਹਾ ਬਹਿ ਜਾ।
ਨਹੀਂ ਬਾਬਾ, ਕੁਝ ਨਹੀਂ ਕਹਿੰਦਾ, ਕੁਝ ਨਹੀਂ।
ਓਏ
ਉਹ ਕੁੜੀ ਨੂੰ ਨੁਕਸਾਨ ਨਾ ਪਹੁੰਚਾਈ ਓਏ, ਕੁੜੀ ਨੂੰ ਕੋਈ ਨੁਕਸਾਨ ਨਾ ਪਹੁੰਚਾਈ।
ਜੇ ਮੇਰੇ ਮਗਰ ਕੋਈ ਆਇਆ ਨਾ, ਜੇ ਮੇਰੇ ਕੋਈ ਮਗਰ ਆਇਆ ਨੁਕਸਾਨ ਪਹੁੰਚਣਾ ਹੀ ਆ।
ਅਸੀਂ ਤੇਰੇ ਮਗਰ ਹੀ ਆ।
ਆ ਮੈਂ ਤੇਰੇ ਅਗਾੜੀ ਹੱਥ ਜੋੜ ਦੇਣਾ, ਕੁੜੀ ਨੂੰ ਗੋਲੀ ਨਾ ਮਾਰੀ।
ਬਾਬਾ ਕੁੜੀ ਬਚਾਈਏ, ਇਹਨੂੰ ਆਪਾਂ ਫੇਰ ਦਬੋਚ ਲਾਂਗੇ। ਜਾਓ, ਜਾ ਜਾ, ਨਿਕਲ ਜਾ, ਹਿੰਦ ਨੂੰ ਕਹਿੰਦੇ ਕੁਝ, ਜਾ ਚੱਲ ਜਾ।
ਅਦੇ ਕੁੜੀ ਛੱਡ ਜਾ, ਕੁੜੀ, ਕੁੜੀ
ਜੇ ਮੇਰੇ ਮਗਰ ਕੋਈ ਆ ਗਿਆ ਨਾ
ਉਹ ਕੋਈ ਨਹੀਂ ਹੁੰਦਾ, ਜਾਓ, ਜਾ ਜਾ ਜਾ।
ਮੇਰੀ ਧੀ ਛੱਡ ਦੇ, ਮੇਰੀ ਧੀ ਛੱਡ ਦੇ, ਮੇਰੀ ਧੀ, ਮੇਰੀ ਧੀ।
ਤੇ ਮੇਰੀ ਵਹੁਟੀ ਆ,
ਕੋਈ ਨਹੀਂ, ਕੋਈ ਨਹੀਂ, ਇਹਨੂੰ ਕਰ ਲਾਂਗੇ ਕਾਬੂ।
ਇਹਨੂੰ ਕਰਨੀ।
ਕਰਾਉਣਾ ਨੂੰ ਕਾਬੂ ਰੇ ਆਓ।
ਖਿੱਚ ਲੈ ਕਰ, ਗੱਡੀ ਸਟਾਰਟ ਕਰ, ਗੱਡੀ ਸਟਾਰਟ ਕਰ।
ਫੜ ਤੇ ਤੈਨੂੰ ਲੈਣਾ ਹੀ ਹੈ ਇਹਨਾਂ ਨੇ।
ਐਵੇਂ ਫੜ ਲੈਣਾ। ਲੋ ਲੋ ਲੋ।
ਬਾਬਾ ਪਿੱਛੇ ਰਹਿ,
ਪਿੱਛੇ ਹੋ ਜਾਓ।
ਓਏ, ਉਹਨੇ ਉਹ
ਪਿੱਛੇ ਰਹਿ, ਪਿੱਛੇ ਰਹਿ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ।
ਕੋਈ ਆਪਣਾ ਬਚਾਅ ਕਰੋ।
ਮੈਂ ਨਾ ਕੁੜੀ ਤੇ ਗੋਲੀ ਨਾ ਮਾਰ ਦੇ।
ਉਹ ਨਹੀਂ ਮਾਰਦਾ ਕਿਤੇ ਬਾਬਾ, ਨਹੀਂ ਗੋਲੀ ਕਿਤੇ ਨਹੀਂ ਮਾਰਦਾ।
ਨਹੀਂ ਮਾਰਦਾ।
ਬਸ ਹਥਿਆਰ ਹੀ ਉਹਦੇ, ਹਥਿਆਰ ਇਹਦੇ ਕੋਲ। ਪਿੱਛੇ ਤੋਂ ਪਿੱਛੇ ਰਹਿ, ਪਿੱਛੇ ਰਹਿ।
ਤੁਸੀਂ ਗਾਂਹ ਕਿਉਂ ਨਹੀਂ ਜਾਂਦੇ?
ਕੋਈ ਉਹਨੂੰ ਕਰ ਲੈ ਕਾਬੂ।
ਰੁਕ ਜਾ, ਰੁਕ ਜਾ।
ਉਹ ਭੱਜੋਗੇ, ਭੱਜੋ ਹੁਣ, ਉਹ ਭੱਜੋ।
ਭੱਜ ਗਿਆ ਤਾਂ ਫੜ ਲੈਣਾ ਉਹਨੂੰ।
ਉਹ ਯਾਰ ਤੁਸੀਂ ਢਿੱਡ ਐਵੇਂ ਵਧਾਏ ਕੁੜੀ ਆ ਗੁਆਂਢੀਆਂ ਗੁਆਂਢੀਆਂ ਦੇ
ਕੁੜੀ ਠੀਕ, ਕੁੜੀ ਠੀਕ ਹੈ।
ਆ ਆ ਆ
ਕੱਟੇ ਵਾਂਗੂ, ਜਿੱਦਾਂ ਫੂਕ ਪਈ ਹੁੰਦੀ ਆ।
ਉਹ ਤੈਨੂੰ
ਚੱਲ ਇਹਨੂੰ ਬ੍ਰੈਡ ਨਾ ਦੇ ਦਈਏ ਪਹਿਲਾਂ। ਆਹੋ, ਚੱਲ ਮੈਂ ਦੇਈ ਜਾਵਾਂ ਇਹਨੂੰ। ਮੈਂ ਕਿਹੜਾ ਕੋਈ ਹੈਗਾ। ਆਹ ਗੱਡੀ ਕਾਹਦੀ ਆਈ ਜਾਂਦੀ?
ਬਦਮਾਸ਼ ਭੱਜਾ ਭੱਜਾ ਪਾ ਕੇ ਰਾ ਮੁੰਡਿਆ।
ਮੇਰਾ ਪੁੱਤ ਪਾਣੀ ਪੂਣੀ ਪੀ ਚੰਗਾ। ਮੈਂ ਉਹ ਮੇਰੀ ਧੀ ਦਾ ਕੀ ਹਾਲਤ ਕਰਤਾ ਵਾ ਪਾਪੀ ਨੇ ਓਏ, ਮੇਰੀ ਧੀ ਦਾ ਕੀ ਹਾਲ ਕਰ।
ਐਦਾ ਤਾਂ ਹੋ ਗਿਆ ਕੰਮ।
ਉਹਨੇ ਕੰਧ 'ਚ ਨਹੀਂ ਮਾਰੀ, ਇਹਨੇ ਸਕੂਟਰੀ 'ਚ ਮਾਰੀ ਉਹ ਕਿਸੇ 'ਚ।
ਓ ਇੱਧਰ ਆ ਜਾ ਓਏ।
ਓਏ ਆ ਵੇ ਓਏ,
ਇਹਨਾਂ ਨੂੰ ਕੱਢ ਥੱਲੇ ਪਹਿਲਾਂ।
ਪਕੜ।
ਓ ਯਾਰ ਨਿੱਕੇ ਨਿੱਕੇ ਬੱਚੇ ਕਿਸੇ ਮਾਰਦੇ ਓਏ।
ਓਏ।
ਉਹ ਠੀਕ ਆ ਵੀਰ,
ਹਾਂ, ਠੀਕ ਹੈ।
ਠੀਕ ਜੇ ਛੱਡ ਦੇਣ ਲੱਗੀ।
ਕੁੜੀ ਠਾ ਲੋ, ਕੁੜੀ ਨੂੰ।
ਲੈ, ਬਚਾ ਗਿਆ।
ਓਏ ਵੇਖ ਲੋ, ਬਚ ਗਿਆ ਕਿ ਮਰ ਗਿਆ ਵਾ?
ਦੇਖ ਲੈ। ਠੀਕ ਹੈ।
ਠੀਕ ਜੇ ਤੁਸੀਂ?
ਤੈਨੂੰ ਮੈਂ ਆਖਿਆ ਬ੍ਰੈਡ।
ਸੱਟ ਨਹੀਂ ਲੱਗੀ ਬਹੁਤੀ? ਉਹ ਵੱਡਿਆ ਬਦਮਾਸ਼ਾ ਉੱਠਦਾ ਨਹੀਂ
ਨਹੀਂ ਨਹੀਂ, ਬਚਾ ਗਿਆ।
ਬੇਹੋਸ਼ ਹੀ ਆਇਆ,
ਕੋਈ ਨਹੀਂ,
ਹੈ।
ਬੇਹੋਸ਼ ਹੀ ਆਇਆ।
ਚੁੱਪ ਕਰ।
ਉਹਨਾਂ ਨੂੰ ਮਾਰ
ਕੌਣ ਆ? ਮੈਨੂੰ ਕੋਈ ਗੱਡੀ ਖੜੀ।
ਚਲ ਉਹਨਾਂ ਦਾ ਹੀ ਬਚਾਅ ਹੋ ਗਿਆ, ਇਹ ਵੀ ਕਾਬੂ ਆ ਗਿਆ।
ਬਹਿ ਜਾਓ ਇੱਥੇ, ਇੱਥੇ ਬਹਿ ਜਾਓ, ਬਹਿ ਜਾਓ, ਬਹਿ ਜਾਓ ਇੱਥੇ, ਬਹਿ ਜਾ, ਬਹਿ ਜਾ ਮੁੰਡਿਆ, ਉਰੇ ਆ ਜਾ, ਬਹਿ ਜਾ। ਉਹ ਇਹਨੂੰ ਹਿਲਾ ਹਲੂ ਕੇ ਵੇਲਾ ਚ ਜਾਨ ਪ੍ਰਾਣ ਵੀ ਹੈ ਕਿ ਨਹੀਂ ਹੈ?
ਫੜਿਆ ਗਿਆ, ਫੜਿਆ ਗਿਆ।
ਨਹੀਂ, ਬੇਹੋਸ਼ ਹੀ ਆ, ਬੇਹੋਸ਼ ਹੀ ਆ।
ਫੜਿਆ ਗਿਆ ਬਾਬਾ, ਫੜਿਆ ਗਿਆ।
ਉਹਦੇ ਉਹ ਪਿਸਤੌਲ ਫੜ ਲਿਓ ਇਹਦਾ ਪਹਿਲਾਂ, ਪਿਸਤੌਲ ਫੜ ਲਿਓ ਪਹਿਲਾਂ ਇਹਦਾ।
ਆ ਲਓ ਹਥਿਆਰ ਤੇ ਲਓ ਕਬਜ਼ੇ 'ਚ ਆ ਲਓ।
ਹਥਿਆਰ ਆ ਮੁੰਡਾ।
ਨਹੀਂ, ਹੁਣ ਬੇਹੋਸ਼ ਹੋਣੇ ਨੇ, ਕਿੱਥੇ ਭੱਜਦਾ।
ਬਾਬਾ ਕੋਈ ਨਹੀਂ, ਹੌਸਲਾ ਰੱਖ, ਇਹ ਫੜਿਆ ਗਿਆ। ਕੁੜੀ ਠੀਕ ਆ ਤੇਰੀ? ਹੈ?
ਕੁੜੀ ਠੀਕ, ਉਹਦੇ ਦਿਲ ਨੂੰ ਕੋ ਹੋਇਆ ਉਹਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ
ਮੈਂ ਕਿਹਾ ਘਰ ਨੂੰ ਚੱਲ ਜਾ। ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਹੁਣ।
ਬਾਬਾ, ਇਹਨਾਂ 'ਚ ਮਾਰੀ ਉਹ ਸਕੂਟਰੀ ਇਹਨੇ। ਉਹ ਤੁਸੀਂ ਠੀਕ ਹੋ ਦੋਵੇਂ ਜਣੇ?
ਤੁਹਾਡਾ ਬਚਾਈ ਆ।
ਓਏ ਉਹ ਮੈਂ ਨਾ ਚੰਗਾ ਹੋਇਆ ਭਲਾ, ਉਹ ਭਲੇ ਟਾਈਮ ਤੇ ਇਹ ਆ ਗਏ ਗਾੜੀ।
ਉਹ ਬ੍ਰੈਡ ਲੈਣ, ਬ੍ਰੈਡ ਬ੍ਰੈਡ।
ਸੱਟ ਤਾਂ ਨਹੀਂ ਲੱਗੀ? ਤੇ ਬ੍ਰੈਡ ਦੀ ਕੋਈ ਗੱਲ ਨਹੀਂ ਗੀ। ਤੁਸੀਂ ਠੀਕ ਵਾ ਨਾ? ਚੱਲ ਚੰਗਾ ਹੋ ਗਿਆ ਤੁਸੀਂ ਵੇਖਦਾ ਗਾੜੀ ਆ ਕੇ।
ਹਾਂ, ਠੀਕ ਹੈ।
ਉਰੇ ਆ ਮੁੰਡਿਆ।
ਭਾਵੇਂ ਉਹ ਫੜੋ ਇਹਨੂੰ ਹੁਣ, ਫੜੋ ਇਹਨੂੰ।
ਕੋਈ ਨਹੀਂ, ਇਹ ਬੇਹੋਸ਼ ਆ ਹੁਣ, ਇਹ ਨੀ ਕਿਤੇ ਭੱਜਦਾ ਹੁਣ।
ਹਾਂ,
ਚਲੋ ਭਾਜੀ, ਹੁਣ ਹਥਿਆਰ ਤੇ ਆ ਸਕੂਟਰੀ ਤੇ ਗੱਡੀ ਜ਼ਬਤ ਕਰੋ ਤੇ ਇਹਨਾਂ ਨੂੰ ਹੁਣ ਹਸਪਤਾਲ ਪਹੁੰਚਾਓ ਜੀ।
ਸਕੂਟਰੀ ਕਿਉਂ ਸਾਡੀ ਕਰਨੀ ਹੈ?
ਮੈਂ ਤੁਸੀਂ ਠੀਕ ਵਾ ਨਾ?
ਐਂਬੂਲੈਂਸ ਨੂੰ ਕਹਦਾ ਫੋਨ, ਐਂਬੂਲੈਂਸ ਆ ਜਾਂਦੀ ਹੈ।
ਹਾਂ, ਠੀਕ ਹੈ।
ਚਲੋ ਤੁਸੀਂ ਇੱਥੇ ਚਲੋ ਘਰ ਨੂੰ।
ਉਹ ਕਾਕਾ, ਸਕੂਟਰੀ ਤੇਰੀ ਜ਼ਬਤ ਨਹੀਂ ਲੱਗੇ ਕਰਨਾ, ਸਕੂਟਰੀ ਤੇਰੀ ਚੌਂਕੀ ਲੈ ਕੇ ਜਾਣ ਲੱਗੇ ਆ। ਇਹਦੀ ਇਨਕੁਆਇਰੀ ਹੋਣੀ ਕਿ ਕਿਉਂ ਵੱਜੀ ਆ। ਤੇਰੇ ਨਾਲ ਚੈੱਕ ਹੋਏਗਾ ਤੂੰ ਸ਼ਰਾਬ ਤੇ ਨਹੀਂ ਪੀਤੀ ਹੈਗੀ।
ਚੱਲ ਕੋਈ ਨਹੀਂ, ਇਹਨੂੰ ਪੁੱਤ ਘਰ ਨੂੰ ਜਾਣ ਦੋ। ਚੱਲ ਜਾਓ ਜਾਓ ਫਿਰ। ਤੂੰ ਠੀਕ ਆ? ਚਲੋ।
ਉੱਠ।
ਚਲੋ ਜੀ।
ਚੱਲ ਇਹਨਾਂ ਦਾ ਬਚਾਅ ਹੋ ਗਿਆ ਇੰਨਾ ਬਹੁਤਾ।
ਆ ਚਲੋ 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 ਪੁੱਤ, ਚੱਲ ਚਲਾ ਲੈਂਦਾ
ਵੇਲਾ ਨਸ਼ਾ ਪੱਤਾ ਘਰਾਂ ਦੇ ਘਰ ਝਾੜ ਦਿੰਦਾ।
ਬਿਲਕੁਲ ਜੀ।
ਹੈ।
ਇਹ ਆਪ ਵੀ ਨਾਲ ਮਰਿਆ ਵਾ, ਨਾਲ ਉਹਨਾਂ ਦੋਵਾਂ ਜੀਆਂ ਨੂੰ ਮਾਰਨ ਲੱਗਾ।
ਉਹਨਾਂ ਨੂੰ ਲੈ ਕੇ ਬਹਿਣ ਲੱਗਾ ਸੀ। ਅੰਕਲ ਜੀ, ਇੱਥੋਂ ਅਮਨਦੀਪ ਦੀ ਬੋਡੀ ਮਿਲੀ ਸੀ।
ਕੋਈ ਨਹੀਂ ਭਲਵਾਨਾ,
ਅੱਛਾ, ਇੱਥੋਂ ਮਿਲੀ ਸੀ।
ਹਾਂਜੀ ਹਾਂਜੀ
ਤੂੰ ਖਿਆਲ ਰੱਖੀ ਆਪਣਾ, ਜਾ ਕੇ ਹਲਦੀ ਵਾਲਾ ਦੁੱਧ ਦੱਧ ਪੀ।
ਵੇਖ ਲੈ ਕੁਦਰਤ ਦੇ ਰੰਗ,
ਉਹ ਜ਼ਿਆਦਾ ਸੱਟ ਤੇ ਨਾ ਲੱਗੀ ਤੈਨੂੰ?
ਨਹੀਂ, ਠੀਕ ਹੈ, ਬਚਾਅ ਹੋ ਗਿਆ ਵਾ।
ਇਹਦੀ ਗੱਡੀ ਵੀ ਇੱਥੇ ਆਣ ਕੇ ਵੱਜੀ
ਉਹ ਉੱਥੇ ਚੱਲ, ਉਹ ਉੱਥੇ ਲੱਗੀ ਆ ਮੁਲਾਜ਼ਮਾਂ ਦੀ ਗੱਡੀ,
ਹਾਂਜੀ ਹਾਂਜੀ।
ਹੈ।
ਤੈਨੂੰ ਮੁਲਾਜ਼ਮ ਛੱਡ ਆਉਣਗੇ, ਠੀਕ ਆ?
ਕਾਨੂੰਨ ਕੋਲ ਤਾਂ
ਮਾਲਕ
ਠੀਕ ਹੈ, ਠੀਕ ਹੈ।
ਇਨਸਾਫ ਨਹੀਂ ਮਿਲਿਆ ਉਹਨੂੰ,
ਆਇਆ।
ਮਾਲਕ ਤਾਂ ਸਜ਼ਾ ਦਿੰਦਾ ਹੀ ਆ ਨਾ।
ਉਹਨੇ ਆਪ ਹੀ ਲੈ ਲਿਆ।
ਤੇ ਪੁੱਤ ਹੁਣ ਕੀ ਵੇਖਣ ਡਏ ਆ? ਜਾਓ ਲੈ ਜਾਓ ਗਾਂਹ ਹੁਣ ਥਾਣੇ ਇਹਨੂੰ।
ਉਹ ਬਾਬਾ, ਜਿਹੜੇ ਉਹਨਾਂ ਦੇ ਜੀਆਂ ਦੇ ਸੱਟ ਲਾਈ ਆ, ਇਹਦਾ ਚੰਗੀ ਤਰ੍ਹਾਂ ਇਨਕੁਆਇਰੀ ਹੋਣੀ ਆ।
ਉਹ ਕੋਈ ਨਹੀਂ, ਖੜੋਗੇ ਤੇ ਫੇਰ ਹੀ ਹੋਊਗੀ।
ਕਰਦੇ ਆ, ਕਰਦੇ ਆ, ਕਰਦੇ ਆ।
ਇੱਥੇ ਤੁਸੀਂ ਕਹੀ ਜਾਂਦੇ ਆ ਕਰਦੇ ਕਰਦੇ ਤਾਂ
ਇਹਨੇ ਢਿੱਡਲ ਜਿਹੇ ਨੇ ਖਾਧਾ ਹੀ ਬੜਾ ਕੁਝ ਐ ਲੱਗਦਾ ਨੇ।
ਇਹਨੂੰ ਸੁੱਟਦੇ ਆ ਡਿੱਗੀ 'ਚ
ਆਹ
ਇਹਨੇ ਦੋ ਦੋ ਪਰਚੇ ਬਣਾ ਲਿਓ ਤੇ ਦੋ ਤਿੰਨ
ਬੰਨ ਕੇ।
ਵੇਖ ਭਲਾ ਗੱਡੀ ਵੀ ਸਟਾਰਟ ਹੁੰਦੀ ਕਿ ਨਹੀਂ ਹੁੰਦੀ ਹੈਗੀ।
ਪਰਚੇ ਇਹ ਨਾ ਨਿਕਲੇ ਹੁਣ।
ਇਹ ਨਹੀਂ ਨਿਕਲਦਾ ਬਾਬਾ, ਇਹ ਉਮਰਾਂ ਵਾਸਤੇ ਵੱਜ ਗਿਆ ਹੁਣ।
ਆਹ ਇਹਨੂੰ ਕਰੋ, ਕੱਢੋ ਇਹਨੂੰ ਬਾਹਰ ਕੱਢ ਕੇ ਉੱਧਰ ਸੁੱਟੋ ਮਗਰ ਹੈ।
ਕਾਨੂੰਨ ਦੀ ਗੱਡੀ ਕਾਨੂੰਨ ਚਲਾ ਸਕਦਾ ਆ। ਜਿੱਦਾਂ ਇਹਨੇ ਉਹ ਠੋਕੀ ਆ ਨਾ ਵਲੇ 'ਚ, ਹੁਣ ਇਹ ਕਾਨੂੰਨ ਕੋਲ ਵੀ ਨਹੀਂ ਚੱਲਣੀ।
ਇਹਨੇ ਬੇੜਾ ਗਰਕ ਕਰਤਾ ਫੜ ਕੇ, ਆਪਣਾ ਵੀ ਕੀਤਾ ਨਾਲ ਗੱਡੀ ਦਾ ਵੀ ਕਰ ਦਿੱਤਾ। ਇਹ ਇਹਨੂੰ ਹੋਸ਼ ਚ ਲਿਆ ਤੇ ਚੁੱਕ ਕੇ ਮਗਰ ਪਾ ਇਹਨੂੰ।
ਇਹਨੂੰ ਬੇਹੋਸ਼ ਹੀ ਰਹਿਣ ਦੇ।
ਇਹ ਭੱਜ ਥੋੜਾ ਚੱਲਾ ਹੁਣ ਸਾਡੇ ਹੱਥੋਂ ਤੋਂ। ਫੜ ਇਹਨੂੰ। ਓਏ ਆ ਜਾ, ਆਪਣੇ ਆਪ ਆਏਗਾ।
ਤਾਈ, ਕਿੰਨਾ ਕੁ ਵਧੀਆ ਲੱਗਣ ਡਿਆ ਵਾ, ਆਪਣੇ ਸਹੁਰੇ ਚੱਲੇ ਤੁਸੀਂ?
ਨਹੀਂ, ਸਹੁਰੇ ਤੇ ਮੈਨੂੰ ਜਾਣ ਨੂੰ ਬੜਾ ਚਾਅ ਚੜ੍ਹਨ ਡਿਆ ਵਾ। ਤੇ ਆ ਡਰਾਈਵਰ ਕਿੱਦਾਂ ਦਾ ਲਿਆਂਦਾ ਈ ਓ?
ਹਾਂ,
ਇੱਥੇ ਸੱਟ ਲਾ ਦੇਣ ਲੱਗਾ ਮੈਨੂੰ, ਜਿੱਦਾਂ ਮੈਂ ਡਿੱਗਣ ਪੈਣ ਡਈ, ਕਦੀ ਐ ਨੂੰ ਕਦੀ ਐ ਨੂੰ, ਹਲਾਰੇ ਕਿੱਦਾਂ ਮਰਾਉਣ ਡਿਆ।
ਤੇ ਇੱਕ ਤੇ ਨਾਲ ਸਾਨੂੰ ਲੈ ਕੇ ਆਇਆ ਚੇਚਾ, ਤੇ ਇੱਕ ਡਰਾਈਵਰ ਨੂੰ ਤੁਸੀਂ ਮਾੜਾ ਕਹੀ ਜਾਣ ਡੇ, ਅਗਲੇ ਨੇ ਸੁਣ ਲਿਆ ਨਾ ਤੇ ਐਵੇਂ।
ਤੇ ਸੁਣ ਲਿਆ ਤੇ ਬੋਲਾ ਵਾ। ਵੇ ਤੂੰ ਕਿੱਦਾਂ ਚਲਾਉਣ ਡਿਆ ਗੱਡੀ?
ਉਹ ਚੁੱਪ ਕਰ ਤਾਈ।
ਹਾਏ ਨੀ, ਗਾੜੀ ਹੱਸੀ ਜਾਣ ਡਿਆ, ਗਾੜੀ ਕੁੰਦਾ ਹੀ ਨਹੀਂਗਾ।
ਸਹੁਰੇ ਜਾਣਾ ਕਿ ਨਹੀਂ ਜਾਣਾ? ਪ੍ਰਾਹੁਣੇ ਕੋਲ ਜਾਣਾ ਨਾ। ਉਹਨੇ ਤਾਰ ਜਾਣਾ ਈ ਬੇਬੇ ਰਾਹ ਵਿੱਚ ਹੀ।
ਕਿਉਂ ਤਾਰ ਜਾਣਾ? ਮੈਂ ਆ ਪੈਸੇ ਦੇਣੇ ਨਹੀਂ ਉਹਨੂੰ। ਵੇਖੀ ਹਾਂ ਕਿੰਨੇ ਪੈਸੇ, ਮੇਰਾ ਪਰਸ ਭਰਿਆ ਪੈਸੇ ਨਾਲ। ਵੇਖ ਹਾਏ, ਕੁਛ ਮੇਰੇ ਪ੍ਰਾਹੁਣੇ ਨੇ ਦੇ ਦੇਣੇ ਤੇ ਮੇਰਾ ਬਟੂਆ ਨਾ ਏਡਾ ਫੁੱਲ ਜਾਣਾ ਏਡਾ ਵੱਡਾ।
ਪ੍ਰਾਹੁਣੇ ਕੋਲ ਪੈਸੇ ਲੈਣੇ, ਤੂੰ ਉੱਥੇ ਨਹੀਂ ਰਹਿਣਾ ਹੁਣ ਉਹਦੇ ਲਾਗੇ।
ਹਾਏ ਹਾਏ, ਤੇ ਚੀਜ਼ਾਂ ਨਹੀਂ ਲੈਣੀਆਂ, ਖਾਣਾ ਪੀਣਾ ਨਹੀਂ ਕੁਛ ਰਾਹ 'ਚ? ਤੂੰ ਤਾਂ ਮੈਨੂੰ ਕੁਛ ਖਵਾਲਣ ਨਹੀਂ ਡਈ।
ਤੈਨੂੰ ਮੈਂ ਸਾਰਾ ਕੁਝ ਬਾਜ਼ਾਰ ਤੇ ਆ ਜਾ, ਤੈਨੂੰ ਸਾਰਾ ਕੁਝ ਖਵਾ ਦਿੰਨੀ ਆ। ਜੋ ਤੂੰ ਖਾਣਾ ਵਾ ਦੱਸ ਦੀ ਮੈਨੂੰ ਉੱਥੇ ਹੀ।
ਹਾਏ ਨੀ, ਮੇਰੇ ਸਿਰ ਨੂੰ ਕੁਛ ਹੋਣ ਡਿਆ।
ਬੋਲ ਬੋਲ ਕੇ ਸਿਰ ਨੂੰ ਪੀੜ ਹੀ ਹੋਣੀ ਫਿਰ। ਚੱਲ ਕੋਈ ਗੱਲ ਨੀ, ਘੁੱਟ ਦਿੰਨੀ ਆ।
ਹਾਏ।
ਬਿਮਾਰ ਨਾ ਹੋ ਜੀ, ਪ੍ਰਾਹੁਣੇ ਕੋਲ ਜਾਣਾ ਹੀ ਹੁਣ। ਲੱਲਾ ਹੁਣ ਸਿਰ ਸੁੱਟ ਕੇ ਤੇ ਪੈ ਗਈ ਬੋਲ ਬੋਲ ਕੇ। ਚੱਲ ਕੋਈ ਗੱਲ ਨਹੀਂ ਆ, ਉੱਥੇ ਅੰਦਰ ਨਾ ਜੂਸ ਪਿਆ ਆਨੀ ਆ। ਠੀਕ ਵਾ ਤਾਈ? ਚੱਲ ਇੱਥੇ ਕਰ ਲਾ। ਆ ਹੀ ਗਿਆ ਹੁਣ ਬਸ। ਤਾਈ, ਤਾਈ, ਲੱਗਦਾ ਬੇਹੋਸ਼ ਹੋ ਗਈ। ਜਦੋਂ ਮੈਂ ਕਹਿੰਦੀ ਨਾ ਜ਼ਿਆਦਾ ਬੋਲਿਆ ਕਰ। ਚੱਲ ਠਾਹ ਨੂੰ ਹੋ ਜਾ, ਮੈਂ ਵੇਖਾਂ ਭਲਾ ਕਿੱਧਰ ਹੋਈ ਫਿਰਦੀ ਆ। ਕਿੱਡਾ ਚਾਅ ਇਹਨੂੰ ਪ੍ਰਾਹੁਣੇ ਕੋ ਜਾਣ ਦਾ। ਤੈਨੂੰ ਪ੍ਰਾਹੁਣੇ ਕੋ ਨਹੀਂ, ਤੈਨੂੰ ਉੱਥੇ ਸੁੱਟ ਕੇ ਆਉਣੀ ਆ ਜਿਹਦੇ ਹੱਕਦਾਰਾਂ ਤੋਂ, ਜਿੱਥੇ ਤੂੰ ਚਾਹੀਦੀ ਆ।
ਲੋਕਾਂ ਦੇ ਘਰ ਸਾੜਨ ਵਾਲੇ ਦੇ ਆਪਣੇ ਹੱਥ ਵੀ ਜਲੇ ਪਏ ਨੇ। ਰੱਖ ਇਹਨੂੰ ਗੱਡੀ 'ਚ ਦਈ। ਚੱਲ ਵੀ ਕਰ ਗੱਡੀ ਸਟਾਰਟ।
ਚੱਲ ਵੀ ਚਲਾ ਵੇ।
ਬਾਬਾ ਬਹਿ ਗੱਡੀ 'ਚ।
ਚੱਲਦੀ ਆ।
ਨਹੀਂ, ਮੈਂ ਆਪਣੀ ਧੀ ਨੂੰ ਲੈ ਕੇ ਆਉਣਾ ਵਾ।
ਤੂੰ ਚੱਲ, ਕੋਈ ਨਹੀਂ, ਧੀ ਨੂੰ ਬਾਅਦ 'ਚ ਮਿਲਾ ਲਾਂਗੇ।
ਨਹੀਂ ਨਹੀਂ, ਤੁਸੀਂ ਲੈ ਕੇ ਚਲੋ, ਮੈਂ ਆ ਜਾਣਾ ਥਾਣੇ।
ਤੂੰ ਬਹਿ। ਚੱਲ ਠੀਕ ਆ।
ਆ ਜਾਣਾ ਮੈਂ, ਆ ਜਾਣਾ।
ਪਹੁੰਚ ਜਾ, ਪਹੁੰਚ ਜਾ।
ਆ ਜਾਣਾ, ਜਾਓ ਲੈ ਜਾਓ, ਦਵਾ ਦਵਾ ਲੈ ਜਾਓ।
ਚਲੋ।
ਲੈ ਜਾਓ, ਲੈ ਜਾਓ। ਬਹੁਤ
ਕਰੋ ਭਲਾ ਸਟਾਰਟ ਮੁੰਡਿਆ, ਹੁੰਦੀ ਐ ਇਹ।
ਸਜ਼ਾ ਘੱਟ ਨਾ ਲਿਖਿਆ, ਸਜ਼ਾ ਘੱਟ ਨਾ ਲਿਖਿਆ ਜੀ।
ਉਹ ਤਿੰਨੇ ਗੱਡੀ 'ਚ ਚੱਲ ਚੱਲੋ, ਇੱਕ ਇਹਨਾਂ ਸਕੂਟਰੀ ਵੀ ਲੈ ਆਓ, ਉਹ ਕਿਹਨੇ ਲਿਆਉਣੀ ਆ?
ਉਹ ਸਕੂਟਰ ਜੇ ਉਹਨਾਂ ਨੂੰ ਦੋ ਗਾਂ ਕਿ ਜ਼ਬਤ ਕਰਕੇ ਇੱਕੋ ਹੀ ਲੈਣਾ ਆ। ਉਹਨਾਂ ਦਾ ਸਗੋਂ ਸਾਡਾ ਫਾਇਦਾ ਕੀਤਾ ਆ।
ਇਹ ਵੀ ਗੱਲ ਠੀਕ ਆ।
ਹਾਂ, ਉਹ ਤਾਂ ਇਹਨੇ ਭੱਜਣਾ ਸੀ।
ਚੱਲ ਲੱਗੀ ਰਹਿੰਦੇ ਸਾਈਡ ਤੇ ਹੀ। ਚੱਲ ਮੁੰਡੇ ਤੂੰ ਕੱਢ ਗੱਡੀ।
ਭੱਜਣਾ ਵੀ ਕਿੰਨੀ ਕੁ ਦੂਰ ਸੀ, ਗੱਡੀ ਆਡੀ ਆ, ਉਹਨੂੰ ਪਤਾ ਕਿੰਨੇ ਕੁ ਦੂਰ ਜਾਣੀ ਹੈ।
ਚੱਲ ਮੁੰਡਿਆ ਤੋਰ ਗੱਡੀ ਨੂੰ।
ਓਏ, ਮੈਂ ਫੜਾ ਦੂੰਗਾ, ਗਵਾਂਢੀਆਂ ਦੀ ਆ ਇਹਨਾਂ ਉਹ ਜਿਹੜੇ ਸੱਟ ਲੱਗੀ ਗੁਆਂਢੀ ਬੰਦੇ ਇਹਨਾਂ ਦੇ।
ਕੋਈ ਨਹੀਂ ਬਾਬਾ, ਆਪਣਾ ਖਿਆਲ ਰੱਖੀ, ਠੀਕ ਆ?
ਆ ਮੈਂ ਫੜਾ ਦੂੰਗਾ।
ਕੁੜੀ ਆਪਣੀ ਦਾ ਹਾਲ ਚਾਲ ਪੁੱਛ, ਉਹਨੂੰ ਦਵਾ ਦਾਰੂ ਕਰਾ, ਠੀਕ ਆ?
ਚੰਗਾ।
ਉਹਨੇ ਦਰਿੰਦੇ ਨੇ ਪਤਾ ਨਹੀਂ ਕੀ ਕੀ ਉੱਤੇ ਉੱਤੇ ਦੁਸ਼ਟ ਕੀਤੇ ਹੋਣੇ ਨੇ।
ਬਹੁਤ ਬਹੁਤ ਧੰਨਵਾਦ ਪੁੱਤ।
ਆ ਕੇ ਬਿਆਨ ਨੋਟ ਕਰਾ ਦਿਓ।
ਠੀਕ ਆ ਬਾਬਾ, ਠੀਕ ਆ।
ਚਲਾ ਕੇ ਵੇਖਾਂ ਭਲਾ ਇਹਨੂੰ, ਚੱਲਦੀ ਆ। ਹਾਏ, ਇਹ ਪਿਛਾਂਹ ਨੂੰ ਭੱਜੀ ਜਾਂਦੀ ਆ। ਇਹ ਮੇਰਾ ਖਿਆਲ ਗਾੜੀਓਂ ਗੱਡੀ ਵੱਜੀ ਹੋਣੀ ਹੈ ਤਾਂ ਇਹ ਪਿਛਾਂਹ ਜਾਂਦੀ ਆ। ਮੇਰਾ ਸੁੱਚ ਸੱਚ ਕਿੱਥੇ ਆ ਕੋਈ? ਹਾਏ, ਇਹਨੂੰ ਕੀ ਗੱਲ ਆ ਓਏ? ਜਿਸਕਾ ਕੰਮ ਉਸਕੋ ਸਾਜੇ, ਉਹੀ ਚਲਾ ਸਕਦੇ ਮੈਨੂੰ ਲੱਗਦੇ। ਹਾਏ, ਇਹ ਨਹੀਂ ਚੱਲਣੀ ਮੇਰੇ ਕੋਲ, ਇਹ ਨਹੀਂ ਚੱਲਣੀ। ਇੱਦਾਂ ਲੈ ਜਾਂਦੇ, ਚੱਲ ਐਵੇਂ ਸੱਟ ਪਿੱਟ ਲਵਾਵਾਂਗੇ ਕਿਤੇ। ਮੈਂ ਆਪਣੀ ਕੁੜੀ ਨੂੰ ਲੈ ਕੇ ਤੇ ਆਪਣੇ ਪਿੰਡ ਜਾਵਾਂ ਦਵਾ ਦਵਾ।
ਵੇਖ ਲੈ ਤਾਈ, ਥੋੜੀ ਬਹੁਤੀ ਸੁਰਤ ਆਈ ਹੁਣ? ਹੈਂ?
ਨਹੀਂ, ਸੁਰਤ ਤੇ ਮੈਨੂੰ ਆਉਣ ਡਈ ਆ।
ਹਾਂ।
ਕਿੱਥੇ ਲੈ ਕੇ ਆ ਗਈ ਮੈਨੂੰ ਤੂੰ?
ਕਿੱਥੇ ਆ? ਕੀ ਆ? ਆ ਕੀ ਆ?
ਤੇਰਾ ਪ੍ਰਾਹੁਣਾ ਪਤਾ ਕੀ ਕਹਿੰਦਾ ਸੀ? ਕਹਿੰਦਾ ਸੀ ਪਹਿਲਾਂ ਨਾ ਹਸਪਤਾਲ ਖੜਿਓ ਤਾਈ ਨੂੰ, ਟੈਸਟ ਟੁਸਟ ਕਰਵਾਇਓ ਤਾਈ ਦੇ ਤੇ ਫੇਰ ਮੇਰੇ ਘਰ ਛੱਡ ਕੇ ਜਾਈਂ ਜੋਤੀ। ਥੋੜਾ ਬਹੁਤਾ ਹੋਸ਼ ਤੇ ਆਵੇ ਤੁਹਾਨੂੰ ਹੁਣ ਆਪਣੇ ਆਪ ਦੀ।
ਤੇ ਹਸਪਤਾਲ ਲਿਆ ਕੇ ਤੇ ਮੈਨੂੰ ਮੇਕਅਪ ਤੇ ਮੇਰਾ ਕੀਤਾ ਨਹੀਂ ਤੂੰ?
ਸਾਰਾ ਕੁਝ ਕਰ ਦਾਂਗੀ, ਪਤਾ ਕੀ ਗੱਲ ਆ?
ਹਾਏ, ਤੂੰ ਹਸਪਤਾਲ ਮੈਨੂੰ ਲੈ ਕੇ ਆਈ ਆ ਤੇ ਮੈਨੂੰ ਆ ਲਾ ਦੇਣਾ ਸੀ ਨਾ ਸਾਰਾ ਰੰਗ ਰੁੰਗ ਜਿਹਾ ਮੂੰਹ ਤੇ।
ਹਾਂ, ਉਹ ਜੇ ਤੇਰੇ ਪ੍ਰਾਹੁਣੇ ਕੋਲ ਹੁਣ ਜਾਣਾ ਰਾਹ 'ਚ, ਤੇਰਾ ਮੈਂ ਸਾਰਾ ਕੁਝ ਬਿਊਟੀ ਪਾਰਲਰ ਕੋਲ ਕਰਵਾ ਕੇ ਤੇ ਫੇਰ ਹੀ ਛੱਡ ਕੇ ਆਵਾਂਗੀ।
ਇੱਥੇ ਜੂੜਾ ਕਰਾ ਦੇ ਮੇਰਾ। ਆਹ ਬਿਊਟੀ ਪਾਰਲਰ ਨਹੀਂ ਆ?
ਇਹ ਹਸਪੀਟਲ ਆ ਭੈਣਾ।
ਆਹੋ, ਤੇ ਉਹੀ ਬਿਊਟੀ ਪਾਰਲਰ ਹੁੰਦਾ ਵਾ। ਮੈਂ ਨਹੀਂ ਜਾਣਾ, ਮੈਂ ਤਿਆਰ ਹੋ ਕੇ ਆਉਣਾ ਵਾ ਉੱਥੋਂ।
ਹੁਣ ਸੋਮਵਾਰ ਫੇਰ ਆਵਾਂਗੇ ਨਾ ਆਪਾਂ।
ਫੇਰ ਆਉਣਾ ਪੈਣਾ ਵਾ?
ਆਹੋ, ਸੋਮਵਾਰ ਫੇਰ ਆਵਾਂਗੇ। ਡਾਕਟਰ ਕਹਿੰਦਾ ਤਾਂ ਸਹੀ ਤੇਰੇ ਸਾਹਮਣੇ ਥੋੜੇ ਬਹੁਤੇ ਟੈਸਟ ਹੋ ਗਏ ਆ, ਜਿਹੜੇ ਰਹਿ ਗਏ ਨਾ ਜ਼ਰੂਰੀ ਟੈਸਟ, ਉਹ ਸੋਮਵਾਰ ਕਰਾਉਣੇ ਪੈਣੇ ਹੁਣ ਆ ਕੇ।
ਹਾਏ, ਤੇ ਆਹ ਸੂਈ ਕੀ ਕਰਨ ਨੂੰ ਲਾਈ ਉਹਨੇ ਮੇਰੇ, ਕੀ ਕਰਨ ਨੂੰ?
ਸੂਈ ਤੇਰੇ ਤਾਂ ਲਾਈ ਸੀ, ਉਹ ਤੁਹਾਨੂੰ ਸੁਰਤ ਨਹੀਂ ਸੀ ਨਾ ਹੈਗੀ, ਬੇਹੋਸ਼ ਹੋ ਗਏ ਨਾ ਤੁਸੀਂ ਗੱਡੀ ਵਿੱਚ, ਤਾਂ ਕਰਕੇ ਲਾਈ ਸੀ ਕਿ ਤੁਸੀਂ ਠੀਕ ਹੋ ਜਾਓਗੇ ਤਾਂ ਆਪਣੇ ਪ੍ਰਾਹੁਣੇ ਕੋਲ ਜਾਣ ਜੋਗੇ ਹੋ ਜਾਓਗੇ।
ਆਹੋ। ਹਾਏ, ਤੇ ਮੈਂ ਆਖਾਂ ਮੇਰਾ ਉਹ ਰੰਗ ਲਾਉਣ ਲੱਗੇ ਅੱਖਾਂ ਤੇ ਮੇਰੇ ਤੇ ਇੱਥੇ ਇੱਥੇ ਕਰਨ ਲੱਗੇ ਮੀਡੀਆਂ ਮੇਰੀਆਂ।
ਆਹ ਵਾਧੂ ਹੈਗੀਆਂ ਤਿਆਰ ਕਰਨ ਵਾਲੀਆਂ, ਤੇ ਉੱਥੋਂ ਤਿਆਰ ਕਰਕੇ ਨਾ ਫਿਰ ਪ੍ਰਾਹੁਣੇ ਕੋਲ ਛੱਡ ਕੇ ਆਵਾਂਗੇ। ਆ ਜਾ।
ਹਾਏ, ਮੈਂ ਨਹੀਂ ਜਾਣਾ, ਮੈਂ ਤਿਆਰ ਹੋ ਕੇ ਜਾਣਾ ਵਾ।
ਤੇ ਤਿਆਰ ਕਰਕੇ ਛੱਡ ਕੇ ਆਵਾਂਗੇ। ਹੁਣ ਠੀਕ ਹੋ ਨਾ ਓਦਾਂ? ਬਿਲਕੁਲ ਤੁਰਨ ਫਿਰਨ ਜੋਗੇ ਹੋ ਗਏ ਨਾ?
ਨਹੀਂ, ਓਦਾਂ ਤੇ ਮੈਨੂੰ ਪਤਾ ਨਹੀਂ ਲੱਗਣ ਡਿਆ ਓਦਾਂ ਕੀ ਠੀਕ ਕੀ ਹੁੰਦਾ ਵਾ।
ਕੀ ਨੀ, ਕੋਈ ਨੀ, ਉਹ ਸੋਮਵਾਰ ਤੋਂ ਬਾਅਦ ਤੁਸੀਂ ਬਿਲਕੁਲ ਠੀਕ ਹੋ ਜਾਣਾ ਵਾ। ਹੁਣ ਆ ਜਾ।
ਸੋਮਵਾਰ ਤੋਂ ਬਾਅਦ ਜੰਜ ਆਉਣੀ ਆ?
ਆਹੋ, ਹਾਂ,
ਹਾਏ, ਜੰਜ ਕਦੋਂ ਆਉਣੀ ਆ? ਲੇਟ ਹੋ ਗਿਆ। ਹਾਏ, ਕਿੰਨੀਆਂ ਗੱਡੀਆਂ ਖਲੋਤੀਆਂ, ਸਾਰੀਆਂ ਜੰਜ ਵਾਲੀਆਂ ਹੀ ਆ।
ਸਾਰੀਆਂ ਤੇਰੇ ਪ੍ਰਾਹੁਣੇ ਦੇ ਨਾਲ ਹੀ ਆਉਣ ਆਈਆਂ ਵਾ।
ਤੇ ਮੈਂ ਕਿਹੜੀ ਗੱਡੀ 'ਚ ਬਹਿਣਾ ਫੇਰ?
ਆ ਜਾ, ਤੈਨੂੰ ਪਤਾ ਗੱਡੀ ਖੜਦੀ ਆ। ਚੱਕਰ ਚੁੱਕਰ ਤੇ ਨਹੀਂ ਆਉਂਦੇ ਹੁਣ?
ਨਹੀਂ, ਆਹ ਕਾਲੀ ਗੱਡੀ 'ਚ ਬਹਿ ਜਾਈਏ?
ਨਹੀਂ, ਇੱਥੇ ਨਹੀਂ ਬਹਿਣਾ, ਆਪਣੀ ਗੱਡੀ ਤੇ ਬਹਿਨੇ ਜਿੱਥੇ ਆਪਾਂ ਆਏ ਆ।
ਹਾਂ, ਅੱਛਾ ਚੱਲ
ਹਾਂ, ਉੱਥੇ ਬਹਿਨੇ ਆ, ਉੱਥੇ ਤੈਨੂੰ ਖੜਦੀ ਆ ਬਿਠਾ ਕੇ। ਚੰਗਾ, ਉਹਦਾ ਠੀਕ ਹੋ ਨਾ ਹੁਣ ਬਿਲਕੁਲ ਤੁਸੀਂ?
ਠੀਕ, ਮੈਂ ਤੈਨੂੰ ਅੱਗੇ ਵੀ ਕਿਹਾ ਠੀਕ ਹੀ ਹੁੰਦਾ ਵਾ।
ਠੀਕ ਕੁਛ ਨਹੀਂ ਹੁੰਦਾ, ਠੀਕ ਕਰਕੇ ਤੇਰੇ ਪ੍ਰਾਹੁਣੇ ਕੋਲ ਛੱਡ ਕੇ ਆਉਣਾ ਨਾ, ਉਹ ਹੁੰਦਾ ਵਾ ਠੀਕ। ਗੱਡੀ ਵਾਲਾ ਪਤਾ ਨੀ ਕਿੱਥੇ ਚੱਲ ਗਿਆ ਹੁਣ।
ਇੱਥੇ ਬਹਿ ਜਾਂਦੇ ਮੋਟਰਸਾਈਕਲ ਤੇ।
ਮੈਂ ਚੰਗਾ, ਉੱਥੇ ਬਹਿ ਜਾ। ਗੱਡੀ ਵਾਲੇ ਨੂੰ ਨਹੀਂ, ਗੱਡੀ ਵਾਲੇ ਨੂੰ ਆਉਣਾ ਤੇ ਉੱਥੇ ਬਹਿ ਜਾਣੀ, ਆ ਜਾ।
ਮੈਂ ਚਲਾ ਲੈਨੀ ਆ। ਤੂੰ ਪਿੱਛੇ ਬਹਿ ਜਾ, ਤੂੰ ਪਿੱਛੇ ਬਹਿ ਜਾ, ਮੈਂ ਚਲਾ ਲੂੰਗੀ।
ਚੱਲ ਉੱਥੇ ਬਹਿ, ਗੱਡੀ ਵਾਲੇ ਨੂੰ ਆ ਲੈਣ ਦੋ ਫਿਰ। ਗੱਡੀ ਵਾਲਾ ਕਿਤੇ ਚੱਲ ਗਿਆ ਨਾ ਤਾਂ ਇੱਥੇ ਬਹਿ ਜਾ, ਮੈਂ ਵੀ ਬਹਿ ਜਾਂਦੀ ਤੁਹਾਡੇ ਲਾਗੇ। ਗੱਡੀ ਵਾਲਾ ਕਿੱਥੇ ਚੱਲ ਗਿਆ ਵਾ?
ਹਾਏ ਨੀ, ਆ ਸਾਡੀਆਂ ਕੋਠੀਆਂ ਵਾ ਸਾਰੀਆਂ ਸਹੁਰਿਆਂ ਦੀਆਂ ਮੇਰਿਆਂ ਦੀਆਂ।
ਪਤਾ ਨੀ ਕਿੱਧਰ ਨੂੰ ਚੱਲ ਗਿਆ। ਆਹੋ, ਸਾਰੇ ਤੇਰੇ ਪ੍ਰਾਹੁਣੇ ਦੀਆਂ ਕੋਠੀਆਂ ਵਾ।
ਹਾਏ ਨੀ, ਕਿੰਨਾ ਸੋਹਣੇ ਘਰ ਵਾ ਨੀ। ਇੱਕ ਕੋਠੀ ਤੂੰ ਵੀ ਲੈ ਲਾ ਵਿੱਚੋਂ।
ਤਾਈ, ਤਾਈ ਮੇਰੀ ਗੱਲ ਸੁਣੋ, ਜੇ ਤੇ ਠੀਕ ਹੋ ਜਾਓਗੇ, ਬਿਲਕੁਲ ਬਿਲਕੁਲ ਠੀਕ ਹੋ ਜਾਓਗੇ ਨਾ, ਫਿਰ ਬਣੀ ਅਸੀਂ ਖੁਸ਼ ਵੀ ਬੜੇ ਹੋਣਾ ਜੇ।
ਠੀਕ ਹੋ ਜਾਓਗੇ?
ਹਾਂ।
ਤੇ ਠੀਕ ਮੈਨੂੰ ਕੀ ਹੋਇਆ ਵਾ? ਤੂੰ ਬਿਮਾਰ ਵਾ? ਤੂੰ ਠੀਕ ਹੋ ਜਾ ਫਿਰ ਚੰਗੀ ਤਰ੍ਹਾਂ।
ਤਾਈ ਮੈਂ ਥੋੜੀ ਬਿਮਾਰ ਆ, ਬਿਮਾਰ ਤਾਂ ਤੂੰ ਆ, ਅਸੀਂ ਤੇ ਬਿਲਕੁਲ ਠੀਕ ਠਾਕ ਆ, ਵੇਖੋ ਚੰਗੇ ਭਲੇ ਆ।
ਚੱਲ ਕੋਈ ਨੀ, ਇੱਕ ਗੱਡੀ ਵਿੱਚ ਤੈਨੂੰ ਤੇਰੇ ਪ੍ਰਾਹੁਣੇ ਨਾਲ ਬਾਹਲ ਦਿੰਨੀ ਮੈਂ। ਤੂੰ ਠੀਕ ਵਾ?
ਮੈਂ ਤਾਂ ਠੀਕ ਆ, ਪਰ ਤੁਹਾਡੇ ਵੱਲ ਵੇਖ ਕੇ ਨਾ ਅਸੀਂ ਬਿਮਾਰ ਹੋ ਜੰਨੇ ਆ।
ਚੰਗੀ ਤਰ੍ਹਾਂ ਠੀਕ ਵਾ? ਮੇਰੀ ਵੱਲ ਵੇਖ ਕੇ
ਤੇ ਹੋਰ ਕੀ ਆ।
ਜਾ ਜਾ ਕੇ। ਨਹੀਂ, ਤੈਨੂੰ ਮੈਂ ਅੱਗੇ ਵੀ ਆਖਿਆ ਮੈਨੂੰ ਹੱਥ ਨਾ ਲਾਇਆ ਕਰ ਕਦੀ, ਤੂੰ ਮੇਰੇ ਚਮੜੀ ਖਰਾਬ ਕਰ ਦੇਣੀ ਆ। ਕਿਤੇ ਮੇਰਾ ਰੇਸ਼ਮ ਵਰਗਾ ਰੰਗ ਵਾ, ਕਿਤੇ ਤੂੰ ਸਾਰਾ ਪਿੱਛੇ ਹੋ।
ਚੰਗੀ ਭਲੀ ਤਾਈ ਤੂੰ ਹੁੰਦੀ ਸੀ, ਵੇਖ ਲਾ ਕੀ ਹੋ ਗਿਆ ਤੈਨੂੰ, ਹੈਂ?
ਹਾਏ, ਤੂੰ ਰੋਣ ਡਈ ਆ?
ਤਾਈ, ਤੇਰੇ ਵੱਲ ਵੇਖ ਕੇ ਰੋਣ ਆਉਂਦਾ ਵਾ। ਜੇ ਤੂੰ ਚੰਗੇ ਭਲੇ ਹੁੰਦੇ ਤਾਂ ਅੱਜ ਇੱਥੇ ਥੋੜੀ ਆਉਣਾ ਸੀ।
ਹਾਏ, ਮੈਨੂੰ ਹਾਸਾ ਆਉਂਦਾ ਤੇਰੀ ਗੱਲ ਵੇਖ ਕੇ। ਹਾਏ, ਏਦਾਂ ਰੋਈਦਾ ਹੁੰਦਾ ਵਾ?
ਹੋਰ ਕਿੱਦਾਂ ਰੋਏ ਤਾਂ ਦੱਸ, ਉਦਾਂ ਰੋ ਲੈਂਦੀ ਫਿਰ।
ਏਦਾਂ ਏਦਾਂ ਸਹੁਰੇ ਜਾਣਾ, ਤੂੰ ਵੀ ਜਾਣਾ? ਤਾਂ ਰੋਣ ਡਈ ਆ?
ਨਹੀਂ, ਮੈਂ ਨਹੀਂ ਜਾਣਾ ਸਹੁਰੇ।
ਤਾਂ ਰੋਣ ਡਈ, ਸਹੁਰੇ ਜਾਣਾ ਵਾ?
ਮੈਂ ਸਹੁਰੇ ਹੀ ਆ, ਤੈਨੂੰ ਭੇਜਣਾ ਬਸ ਹੁਣ ਸਹੁਰੇ। ਚੱਲ ਬਹਿ ਚੁੱਪ ਕਰਕੇ ਹੁਣ।
ਹਾਏ ਨੀ, ਤੂੰ ਮੇਰੇ ਪੈਸੇ ਨਾ ਕੱਢ ਲਈ ਭੈਣਾ ਮੇਰਾ, ਤੂੰ ਪਰਸ ਫੜਿਆ ਕਿੱਦਾਂ?
ਚੱਲ ਚੁੱਪ ਕਰਕੇ ਬਹਿ, ਫਿਰ ਸਿਰ ਨੂੰ ਕੁਝ ਹੋਣਾ ਤੁਹਾਡੇ, ਫਿਰ ਮੈਂ ਕਿੱਦਾਂ ਸਾਂਭਣਾ ਤੁਹਾਨੂੰ ਹੁਣ?
ਚੱਲ ਸਾਂਭਣਾ ਮੈਂ ਕਾਕਾ ਵਾਂ? ਕੀ ਗੱਲਾਂ ਕਰਦੀ ਤੂੰ?
ਚੱਲ ਚੁੱਪ ਕਰ ਤਾਈ, ਮੇਰਾ ਸਿਰ ਪੀੜ ਹੋਣ ਡਿਆ।
ਜਾ ਆਪਣੇ ਘਰ ਨੂੰ ਚਲ ਜਾ ਨੀ ਭੈਣਾ, ਮੈਂ ਆਪੇ ਚਲ ਜੂੰਗੀ।
ਤੂੰ ਕਿੱਥੇ ਚੱਲ ਜੂੰਗੀ ਕੱਲੀ?
ਸਿਰ ਖਾ ਲਿਆ ਨੀ ਤੂੰ ਤੇ ਮੇਰਾ।
ਜੂਸ ਪੀਣਾ ਜੇ ਤਾਈ?
ਮੈਂ ਨੀ ਭੈਣਾ ਕੁਛ ਵੀ ਪੀਣਾ। ਮੇਰੇ ਪ੍ਰਾਹੁਣੇ ਨੇ ਸਭ ਕੁਛ ਲਿਆ ਕੇ ਰੱਖਿਆ। ਵੇਖੀ ਜਦੋਂ ਮੈਂ ਜਾਣਾ ਤੇ ਕਿੱਦਾਂ ਕਿੱਦਾਂ ਦੀਆਂ ਵੈਰਾਈਟੀਆਂ ਉਹਨੇ ਲਾ ਦੇਣੀਆਂ। ਆਹ ਪੀ, ਆਹ ਪੀ, ਆਹ ਪੀ। ਮੈਂ ਫਿਰ ਸਾਰੀਆਂ ਪੀ ਲੈਣੀਆਂ।
ਹੁਣ ਤੇ ਪੀਣਾ ਕਿ ਨਹੀਂ ਪੀਣਾ? ਜੇ ਪ੍ਰਾਹੁਣੇ ਕੋਲ ਜਦੋਂ ਜਾਵਾਂਗੇ ਉੱਥੇ ਪੀ ਲਈ ਬਾਅਦ ਵਿੱਚ।
ਨਹੀਂ ਨੀ ਭੈਣਾ, ਮੈਂ ਨੀ ਮੁਸ਼ਕਿਆ ਪੀਂਦੀ, ਮੈਂ ਨੀ ਪੀਂਦੀ ਮੁਸ਼ਕਿਆ।
ਚੱਲ ਕੋਈ ਗੱਲ ਨਹੀਂ, ਘਰ ਜਾ ਕੇ ਪਿਆਉਂਦੇ ਆ ਤੈਨੂੰ ਸਕੰਜਵੀ ਪਾਣੀ ਬਣਾ ਕੇ।
ਚੰਗਾ, ਸਿਰ ਨਾ ਖਾ ਮੇਰਾ, ਚੁੱਪ ਕਰ ਜਾ।
ਆ ਵੀ ਆ ਗਿਆ, ਗੱਡੀ ਦਾ ਡਰਾਈਵਰ ਆ ਗਿਆ। ਚਲਾ, ਤੈਨੂੰ ਬਿਠਾਵਾਂ?
ਗੱਡੀ ਆ ਗਈ ਆ?
ਆਹੋ, ਆ ਗਈ।